ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਸ਼ਿਵਰਾਤਰੀ ਜਿਹੜਾ ਪਰਵ ਹੈ, ਪੂਰੇ ਦੇਸ਼ ਭਰ ਤੋਂ ਬੜੇ ਸ਼ਰਧਾ ਭਾਵਨਾ ਮਨਾਇਆ ਗਿਆ ਸੀ ਤੇ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਲੰਗਰ ਦਾ ਵੀ ਆਯੋਜਨ ਕੀਤਾ ਗਿਆ ਸੀ। ਅੱਜ ਵਿਸ਼ੇਸ਼ ਤੌਰ ਤੇ ਜਿਹੜੇ ਸੈਂਟਰ ਹਲਕੇ ਤੋਂ ਜਿਹੜਾ ਆਪ ਵਿਧਾਇਕ ਅਸ਼ੋਕ ਪੱਪੀ ਪ੍ਰਾਸ਼ਰ ਜੀ ਪਹੁੰਚੇ। ਕਿਸ ਤਰ੍ਹਾਂ ਦੇਖਦੇ ਹੋ, ਅੱਜ ਤਾਂ ਭੋਲੇ ਸ਼ੰਕਰ ਦਾ ਹਰ ਜਗ੍ਹਾ ਮਹਿਮਾ ਦਾ ਜੈ ਘੋਸ਼ ਰਿਹਾ, ਪੂਰੇ ਵਰਲਡ ਦੇ ਵਿੱਚ ਵੀ ਰਿਹਾ?
ਪਵਨ, ਸ਼ਿਵਰਾਤਰੀ ਦਾ ਜਿਹੜਾ ਦਿਹਾੜਾ ਵਾ, ਉਹ ਪੂਰੇ ਵਿਸ਼ਵ ਭਰ ਦੇ ਵਿੱਚ ਕੱਲ੍ਹ ਤੋਂ ਪੂਰੀ ਧੂਮਧਾਮ ਨਾਲ ਸਾਰੇ ਲੋਕ ਸ਼ਰਧਾ ਦੇ ਨਾਲ ਮਨਾ ਰਹੇ ਆ। ਅੱਜ ਇਹ ਕਲੱਬ ਵੀ ਜਿਹੜਾ ਭੋਲੇ ਸ਼ੰਕਰ ਦੇ ਨਾਮ ਨਾਲ ਜੁੜਿਆ ਹੋਇਆ ਕਲੱਬ ਆ, ਇਹ ਬੜੀ ਸ਼ਰਧਾ ਨਾਲ ਔਰ ਸਾਰੇ ਲੋਕ ਇਸ ਇਲਾਕੇ ਦੇ ਮੇਰੇ ਦੇ ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਕਿ ਕੱਲ੍ਹ ਦਾ ਮੈਂ ਜਿਹੜੇ ਵੀ ਆਪਣੇ ਇਲਾਕੇ ਦੇ ਵਿੱਚ ਜਿਹੜੇ ਮੁਹੱਲੇ ਜਾਂਦਾ, ਉੱਥੇ ਸਾਰੇ ਹੀ ਇੱਦਾਂ ਆਪਣੇ ਵੱਲੋਂ ਸ਼ਰਧਾ ਦੇ ਨਾਲ ਭੋਲੇ ਸ਼ੰਕਰ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾ ਰਹੇ ਆ। ਇਹ ਇੱਕ ਜਿਹੜਾ ਸਾਨੂੰ ਭੋਲੇ ਸ਼ੰਕਰ ਦਾ ਲਾ ਲਓ, ਗੁਰੂ ਨਾਨਕ ਦੇਵ ਜੀ ਦਾ ਲਾ ਲਓ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਲਾ ਲਓ, ਅਸੀਂ ਇੱਕ ਗੁਲਦਸਤਾ ਵਾਂ। ਸਾਰੇ ਧਰਮਾਂ ਦੇ ਲੋਕ ਜੋ ਸਾਡੇ ਦੱਸੇ ਹੋਏ ਇਹਨਾਂ ਦੇਵੀ ਦੇਵਤਿਆਂ ਦੇ ਸੰਦੇਸ਼ ਆ, ਉਹਦੇ ਮਾਰਗ ਤੇ ਚੱਲਦੇ ਹੋਏ ਅਸੀਂ ਸਾਰੇ ਰਲ ਕੇ ਇਸ ਗੱਲ ਦੇ ਲਈ ਮਾਲਕ ਦੇ ਚਰਨਾਂ ਦੇ ਵਿੱਚ ਕੱਲ੍ਹ ਦੇ ਹਾਜ਼ਰੀ ਲਵਾ ਰਹੇ ਹਾਂ ਕਿ ਸਾਡਾ ਜਿਹੜਾ ਪੰਜਾਬ ਆ, ਅਸੀਂ ਇਸੇ ਤਰ੍ਹਾਂ ਹੀ ਗੁਲਦਸਤੇ ਤਰ੍ਹਾਂ ਕੰਮ ਕਰੀਏ ਤਾਂ ਕਿ ਆਉਣ ਵਾਲਾ ਜਿਹੜਾ ਇਹ ਸਾਡਾ ਭਵਿੱਖ ਆ ਦੇਸ਼ ਦਾ, ਇਹਨਾਂ ਲਈ ਵਧੀਆ ਕੰਮ ਕਰਕੇ ਜਾਈਏ ਔਰ ਇਹਨਾਂ ਨੂੰ ਚੰਗੀ ਸਿੱਖਿਆ ਤੇ ਚੰਗੇ ਸਕੂਲਾਂ 'ਚ ਪੜ੍ਹਾ ਕੇ, ਚੰਗੇ ਅਫਸਰ ਬਣਾ ਕੇ ਔਰ ਇਹਨਾਂ ਦੀ ਸੇਵਾ ਕਰੀਏ। ਇਹੀ ਸਾਨੂੰ ਭੋਲੇ ਸ਼ੰਕਰ ਦੀ ਸ਼ਿਵਰਾਤਰੀ ਤੇ ਸੰਦੇਸ਼ ਆ। ਮੈਂ ਸਾਰੇ ਕਲੱਬ ਵਾਸੀਆਂ ਦਾ, ਹਲਕਾ ਸੈਂਟਰ ਦੇ ਸਾਰੇ ਹੀ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਔਰ ਭੋਲੇ ਸ਼ੰਕਰ ਅੱਗੇ ਅਰਦਾਸ ਕਰਦਾ ਕਿ ਭੋਲੇ ਸ਼ੰਕਰ ਆਪਣੀ ਦਇਆ ਦ੍ਰਿਸ਼ਟੀ ਨਾਲ ਇਹਨਾਂ ਲੋਕਾਂ ਤੇ ਆਪਣੀ ਕਿਰਪਾ ਬਣਾ ਕੇ ਰੱਖੀਂ ਤਾਂ ਕਿ ਅਸੀਂ ਸਮਾਜ ਔਰ ਆਪਣੇ ਲੋਕਾਂ ਦੀ ਸੇਵਾ ਕਰ ਸਕੀਏ।
ਕਿਸ ਤਰ੍ਹਾਂ ਦੇਖਦੇ ਹੋ, ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ, ਕਾਂਗਰਸ ਨੇ ਆਪਣੀ ਵੀ ਕੱਲ੍ਹ ਆਪਣੀ ਸੂਚੀ ਜਾਰੀ ਕੀਤੀ। ਕਿਸ ਤਰ੍ਹਾਂ ਦੇਖਦੇ ਹੋ, ਆਮ ਆਦਮੀ ਪਾਰਟੀ ਦਾ ਪੰਜਾਬ ਤੋਂ ਬਿਲਕੁਲ ਅਲਾਇੰਸ ਕਰਨ ਤੋਂ ਮਨਾ ਕੀਤਾ। ਦੂਜੀ ਗੱਲ ਮੈਂ ਦੱਸ ਰਿਹਾ, ਪ੍ਰਤਾਪ ਸਿੰਘ ਬਾਜਵਾ ਵਿਧਾਨ ਸਭਾ ਦੇ ਵਿੱਚ ਜਿਹੜਾ ਵਿਤਕਰਾ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਗੱਲ ਸੁਣੋ, ਰਾਜਨੀਤੀ ਦੇ ਪੱਖ ਵੱਲੋਂ ਦੇਖੀਏ ਤਾਂ ਜਿਹੜਾ ਲੋਕਾਂ ਦਾ 92 ਮੈਂਬਰ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਣਾ, ਇੱਕ ਇਤਿਹਾਸ ਲਿਖਿਆ ਪੰਜਾਬ ਦੇ 3.5 ਕਰੋੜ ਲੋਕਾਂ ਨੇ। ਇਹ ਇਸੇ ਤਰ੍ਹਾਂ ਹੀ ਤੁਸੀਂ ਦੇਖਿਓ, ਹੁਣ 0-13 ਵਾਲਾ ਇਤਿਹਾਸ ਵੀ ਆਉਣ ਵਾਲਾ ਵਾ ਜਲਦੀ, ਕਿਉਂਕਿ ਲੋਕਾਂ ਨੇ ਕੰਮ ਨੂੰ ਵੋਟਾਂ ਪਾਉਣੀਆਂ। ਹੁਣ ਉਹ ਪਹਿਲੇ ਵਾਲਾ ਕੰਮ ਗਿਆ, ਚੰਮ ਨਹੀਂ ਦੇਖਣਾ ਲੋਕਾਂ ਨੇ, ਕੰਮ ਦੇਖਣਾ ਵਾ। ਹੁਣ ਜਿਹੜੇ ਬੰਦੇ ਰਾਜਨੀਤੀ ਲੋਕ, ਚਾਹੇ ਅਸੀਂ ਆ ਚਾਹੇ ਕੋਈ ਵੀ ਪਾਰਟੀ ਦਾ ਨੁਮਾਇੰਦਾ, ਜਿਹੜਾ ਬੰਦਾ ਗਰੀਬ ਗਰੂਬੇ ਦੀ ਆਵਾਜ਼ ਸੁਣੂਗਾ, ਗਰੀਬ ਗਰੂਬੇ ਦੇ ਕੰਮ ਕਰੂਗਾ, ਆਉਣ ਵਾਲੇ ਭਵਿੱਖ ਦੇ ਇਹ ਸਾਡੇ ਬੱਚਿਆਂ ਲਈ ਕੰਮ ਕਰੂਗਾ, ਗਰੀਬੀ ਨੂੰ ਦੂਰ ਕਰੂਗਾ, ਉਹਨੂੰ ਲੋਕਾਂ ਨੇ ਪਸੰਦ ਕਰਨਾ। ਹੁਣ ਉਹ ਚੋਣ ਨਿਸ਼ਾਨਾਂ ਤੇ ਵੋਟਾਂ ਨਹੀਂ ਪੈਣੀਆਂ। ਹੁਣ ਤਾਂ ਲੋਕ ਪੜ੍ਹੇ ਲਿਖੇ ਬੱਚੇ ਆ, ਇਹਨਾਂ ਨੂੰ ਸਾਰਾ ਪਤਾ ਵੀ ਸਾਡੇ ਭਵਿੱਖ ਲਈ ਜਾਂ ਸਾਡੇ ਇਲਾਕੇ ਲਈ ਜਾਂ ਸਾਡੇ ਮੁਹੱਲੇ ਲਈ ਜਾਂ ਸਾਡੀ ਕੌਂਸਟੀਚੁਐਂਸੀ ਲਈ ਕਿਹੜਾ ਬੰਦਾ ਕੰਮ ਕਰਦਾ ਵਾ। ਜਿਹੜਾ ਬੰਦਾ ਕੰਮ ਕਰੂਗਾ ਉਹਨੂੰ ਇਹ ਵੋਟ ਪੈਣੀ ਆ, ਚਾਹੇ ਕੋਈ ਪਾਰਟੀ ਦਾ ਨੁਮਾਇੰਦਾ ਵਾ।
ਪ੍ਰਤਾਪ ਸਿੰਘ ਬਾਜਵਾ ਦੇ ਵਿਧਾਨ ਸਭਾ ਵਿੱਚ ਜਿਹੜਾ ਪ੍ਰਤਾਪ ਸਿੰਘ ਬਾਜਵਾ ਜਿਹੜਾ ਪਤਾ ਕੀਤਾ ਵਿਵਹਾਰ, ਕਿੱਦਾਂ ਦਾ ਵਿਵਹਾਰ ਲੱਗਾ ਵੀ ਜਿਹੜਾ ਆਮਨੇ ਸਾਹਮਣੇ ਜਿਹੜੀ ਬਹਿਸ ਹੋਈ ਸੀ ਸਾਰੇ ਆਮ ਲੋਕਾਂ ਦੀ, ਪੰਜਾਬ ਜਨਤਾ ਨੇ?
ਬਹਿਸ ਵਿਧਾਨ ਸਭਾ 'ਚ ਮਾਨਯੋਗ ਸਪੀਕਰ ਸਾਡੇ ਐਨੇ ਸਤਿਕਾਰਯੋਗ ਗੁਰਸਿੱਖ ਬੰਦੇ ਆ, ਗੁਰੂ ਨੂੰ ਮੰਨਣ ਵਾਲੇ ਬੰਦੇ ਆ। ਜੋ ਸੰਵਿਧਾਨ ਕਹਿੰਦਾ ਵਾ, ਜੋ ਟਾਈਮ ਪੀਰੀਅਡ ਹੁੰਦਾ ਵਾ, ਉੱਥੇ ਮੈਂਬਰਾਂ ਦੇ ਹਿਸਾਬ ਨਾਲ ਵਿਧਾਨ ਸਭਾ 'ਚ ਟਾਈਮ ਮਿਲਦਾ ਵਾ। ਜਿਹਦੇ ਜਿੰਨੇ ਮੈਂਬਰ ਉਹਨੂੰ ਓਨਾ ਵੱਧ ਟਾਈਮ। ਉਹ ਜਦੋਂ ਪ੍ਰਤਾਪ ਬਾਜਵਾ ਜੀ ਆਪੋਜੀਸ਼ਨ ਲੀਡਰ ਬੋਲ ਰਹੇ ਸੀ, ਸਾਡੇ ਸਪੀਕਰ ਸਾਹਿਬ ਨੇ ਸਪੈਸ਼ਲ ਕਿਹਾ, ਸਦਮਾ ਸਾਹਿਬ ਨੇ, ਵੀ ਭਾਈ ਤੁਹਾਡਾ ਟਾਈਮ ਜਿਹੜਾ ਵਾ ਉਹ ਇੰਨੇ ਮਿੰਟ ਦਾ ਵਾ, ਤੁਸੀਂ ਜਿਹੜਾ ਉਹ ਆਪਣੇ ਬੰਦਿਆਂ ਦਾ, ਐਮਐਲਏਆਂ ਦਾ ਟਾਈਮ ਲੈ ਰਹੇ ਹੋ। ਉਹਨਾਂ ਨੇ ਸਪੀਕਰ ਦੀ ਗੱਲ ਦਾ ਜਵਾਬ ਦਿੱਤਾ ਵੀ ਜਿਹੜਾ ਟਾਈਮ ਆ ਉਹ ਮੈਨੂੰ ਇਕੱਲੇ ਨੂੰ ਇਹ ਦਿੱਤਾ ਜਾਵੇ, ਮੈਂ ਇਹਨਾਂ ਦਾ ਲੀਡਰ ਆ ਕਾਂਗਰਸ ਪਾਰਟੀ ਦਾ, ਮੈਂ ਆਪਣੇ ਆਪ ਇਹਨਾਂ ਨੂੰ ਸਮਝਾਊਂਗਾ। ਆਪੇ ਹੀ ਕਹਿ ਕੇ ਆਪੇ ਹੀ ਉਸ ਗੱਲ ਦੇ ਉੱਤੇ ਦੋਸ਼ ਲਾਉਣਾ, ਇਹ ਕਿੰਨੀ ਕੁ ਸਿਆਣਪ ਆ, ਤੁਸੀਂ ਦੱਸ ਦਿਓ। ਜੇ ਆਪਾਂ ਮੀਡੀਆ 'ਚ ਆਉਣ ਲਈ ਮੈਂ ਹੁਣ ਹਰ ਗੱਲ ਦਾ ਵਿਰੋਧ ਕਰੀ ਜਾਵਾਂ ਤੇ ਫਿਰ ਇਹ ਲੋਕਾਂ ਦਾ ਤਾਂ ਕੋਈ ਕਸੂਰ ਨਹੀਂਗਾ। ਇਹ ਤਾਂ ਮੈਂ ਦੇਖਣਾ ਵਾ, ਮੈਂ ਆਪਣੇ ਕੰਮਾਂ ਨੂੰ ਮੈਂ ਦਿਖਾਉਣਾ, ਮੈਂ ਇਹਨਾਂ ਲੋਕਾਂ ਦਾ ਮਨ ਨੂੰ ਦੱਸਣਾ ਵਾ ਵੀ ਮੈਂ ਤੁਹਾਡਾ ਮੱਤ ਦਾ ਦਾਨ ਲਿਆ ਜਦੋਂ, ਉਦੋਂ ਤੁਹਾਡੇ ਕੋਲ ਹੱਥ ਜੋੜ ਕੇ ਤੁਹਾਡੇ ਪੈਰੀਂ ਹੱਥ ਲਾ ਕੇ ਵੋਟਾਂ ਮੰਗੀਆਂ ਤੁਹਾਡੇ ਕੋਲੋਂ। ਮੈਂ ਇਹਨਾਂ ਨੂੰ ਜਵਾਬ ਦਈਆਂ 5 ਸਾਲ ਬਾਅਦ ਵੀ ਮੈਂ ਅਗਰ ਤੁਹਾਡੀਆਂ ਵੋਟਾਂ ਲਈਆਂ ਸੀ, ਮੈਂ ਤੁਹਾਡੇ ਪ੍ਰਤੀ ਆਹ ਕੰਮ ਕੀਤਾ। ਇਹ ਮੇਰਾ ਹੱਕ ਬਣਦਾ ਇਹਨਾਂ ਨੂੰ ਜਵਾਬ ਦੇਣਾ, ਕਿਉਂਕਿ ਮੱਤ ਦਾ ਦਾਨ ਜਿਹੜਾ ਹੁੰਦਾ ਨਾ, ਇਹ ਸਭ ਨਾਲੋਂ ਉੱਤਮ ਦਾਨ ਹੁੰਦਾ। ਜਦੋਂ ਆਪਾਂ ਕਿਸੇ ਦੀ ਸੋਚ ਦਾ ਦਾਨ ਲੈਂਦੇ ਆ, ਗਰੀਬ ਆਦਮੀ ਆਪਣੇ ਨਾਲੋਂ ਪਿਆਰ ਕਰਕੇ ਸੋਚਦਾ ਵੀ ਆਹ ਫਲਾਣੇ ਕੈਂਡੀਡੇਟ ਨੂੰ ਅਸੀਂ ਆਪਣੀ ਵੋਟ ਪਾਈਏ, ਉਹ ਜਦੋਂ ਉਹਦਾ ਦਾਨ ਮੰਗਦੇ ਆ, ਉਹਨੂੰ ਕੰਮ ਵੀ ਕਰਕੇ ਸਾਡਾ ਧਰਮ ਤੇ ਕਰਮ ਬਣਦਾ। ਪਹਿਲਾਂ ਇਹਨਾਂ ਦਾ ਕੰਮ ਕਰਨਾ ਮੇਰਾ ਧਰਮ ਤੇ ਕਰਮ ਆ। ਜੇ ਮੈਂ ਆਪਣੇ ਧਰਮ ਤੇ ਕਰਮ ਤੋਂ ਭੱਜੂਗਾ, ਮੈਂ ਅਗਲੀ ਵਾਰ ਇਹਨਾਂ ਦੀ ਕਚਹਿਰੀ 'ਚ ਨਹੀਂ ਆ ਸਕਦਾ। ਤਾਂ ਹੀ ਆਉਂਗਾ ਜੇ ਮੈਂ ਕੁਛ ਕੀਤਾ ਹੋਊਗਾ ਜਾਂ ਆਪਣੇ ਬੱਚਿਆਂ ਦੇ ਭਵਿੱਖ ਲਈ ਸੋਚਿਆ ਹੋਊਗਾ।
ਤੁਸੀਂ ਵੀ ਕੱਲ ਵਿਧਾਨ ਸਭਾ ਦੇ ਵਿੱਚ ਆਪਣੀ ਸੈਂਟਰ ਕੀ ਕੀ ਤੁਸੀਂ ਮੰਗ ਰੱਖੀ ਸੀ ਆਪਣੇ, ਕੀ ਤੁਹਾਡੇ ਪ੍ਰੋਜੈਕਟ ਦੇ ਪੈਂਡਿੰਗ ਪਏਗੀ?
ਮੰਗ ਮੈਂ ਤਾਂ ਰੱਖੀ ਸੀ, ਇਹ ਜਿਹੜੇ ਅਵਾਰਾ ਡੌਗ ਨੇ, ਇਹ ਜਿਹੜੀ ਗਲੀ ਦੇ ਵਿੱਚ ਵੜਦੇ ਆ। ਮੇਰੇ ਕੋਲ 2-3 ਦਿਨ ਪਹਿਲਾਂ ਇੱਕ ਬੱਚੀ ਆਈ, ਸਕੂਲੋਂ ਪੜ੍ਹ ਕੇ ਆ ਰਹੀ ਸੀ, ਬੱਸ ਵਾਲਾ ਲਾਹ ਕੇ ਗਿਆ ਉਹਨੂੰ ਮਾਧੋਪੁਰੀ, ਉਹਦੀ ਕੁੱਤਿਆਂ ਨੇ ਲੱਤ ਨੋਚ ਲਈ, ਉਹਦੇ 21 ਟਾਂਕੇ ਸਿਰਫ ਆ ਲੱਤ ਤੇ ਹੀ ਲੱਗੇ ਬੱਚੀ ਦੇ। ਮੈਂ ਤਾਂ ਵਿਧਾਨ ਸਭਾ ਦੇ ਪਟਨ ਦੇ ਉੱਤੇ ਇਹ ਗੱਲ ਰੱਖੀ ਵੀ ਜਿਹੜੇ ਅਵਾਰੇ ਡੌਗ ਨੇ, ਸਾਡੇ 4 ਜ਼ੋਨ ਨੇ ਕਾਰਪੋਰੇਸ਼ਨ ਦੇ, ਅਲੱਗ-ਅਲੱਗ ਜ਼ੋਨਾਂ ਦੇ ਵਿੱਚ ਜਿਵੇਂ ਗਊਆਂ ਨੂੰ ਆਪਾਂ ਰੱਖਦੇ ਹਾਂ, ਐਦਾਂ ਹੀ ਇਹਨਾਂ ਦੇ ਜ਼ੋਨ ਬਣਾ ਕੇ ਉੱਥੇ ਰੱਖਿਆ ਜਾਵੇ, ਤਾਂ ਕਿ ਸਾਡੇ ਬੱਚੇ ਕਈ ਸਕੂਲੋਂ ਆਉਂਦੇ ਆ। ਇੱਕ ਹੁਸ਼ਿਆਰਪੁਰ ਦੀ ਖਬਰ ਆ, ਤਿੰਨ ਭੈਣਾਂ ਦਾ ਛੋਟਾ ਜਿਹਾ ਭਾਈ ਬੱਚਾ ਇੱਕ ਸਕੂਲ ਦੀ ਬੱਸ 'ਚੋਂ ਉਤਰਿਆ, ਚਾਰ ਕੁੱਤੇ ਨੋਚ ਕੇ ਉਹਨੂੰ ਉੱਥੇ ਖੇਤਾਂ 'ਚ ਲਿਜਾ ਕੇ ਉਹਦੀ ਜਾਨ ਖਤਮ ਕਰਤੀ। ਇਸ ਕਰਕੇ ਇਹਨਾਂ ਦਾ ਬਚਾਅ ਬੱਚਿਆਂ ਦਾ ਅਸੀਂ ਕਰਨਾ, ਸਾਨੂੰ ਪਤਾ ਵਾ ਵੀ ਸਾਡੀ ਤਕਲੀਫ ਕੀ ਆ।
ਪਰ ਅਵਾਰਾ ਕੁੱਤਿਆਂ ਲਈ ਪਹਿਲੇ ਹੀ ਮਿਊਨਿਸਪਲ ਕਾਰਪੋਰੇਸ਼ਨ ਪਹਿਲੇ ਹੀ ਹਦਾਇਤਾਂ ਪਹਿਲਾਂ ਆਲਰੇਡੀ ਦਿੱਤੀਆਂ ਸੀ, ਕਿ ਲੱਗ ਰਿਹਾ ਵੀ ਕੰਮ ਨਹੀਂ ਹੋ ਰਿਹਾ?
ਜਿੰਨੇ ਜੰਗੀ ਪੱਧਰ ਤੇ ਹੋਣਾ ਚਾਹੀਦਾ, ਮੈਂ ਇਹ ਉਹਨਾਂ ਦੇ ਧਿਆਨ 'ਚ ਲਿਆਂਦਾ ਮਾਨਯੋਗ ਸਪੀਕਰ ਸਾਹਿਬ ਦੀ ਤੌਰ ਦੇ ਉੱਤੇ। ਮੈਂ ਸਰਕਾਰ ਦਾ, ਤੁਹਾਡਾ ਲੋਕਾਂ ਦਾ ਚੁਣਿਆ ਨੁਮਾਇੰਦਾ, ਜਿਹੜੀ ਆਵਾਜ਼ ਤੁਸੀਂ ਮੈਨੂੰ ਦੇਣੀ ਆ, ਮੇਰਾ ਹੱਕ ਬਣਦਾ ਉੱਥੇ ਵਿਧਾਨ ਸਭਾ 'ਚ ਜਾ ਕੇ। ਇਹ ਨਹੀਂ ਪਹਿਲੇ ਲੀਡਰਾਂ ਤਰ੍ਹਾਂ ਸੁੱਚੇ ਮੂੰਹ ਗਏ ਤੇ ਸੁੱਚੇ ਮੂੰਹ ਆ ਜਾਓ। ਇਹਨਾਂ ਨੇ ਚੁਣ ਕੇ ਕੱਲ੍ਹ ਹੀ ਭੇਜਿਆ ਸਾਨੂੰ ਉੱਥੇ। ਇਹਨਾਂ ਦੀ ਆਵਾਜ਼, ਇਹਨਾਂ ਦਾ ਜੋ ਕੰਮ ਆ, ਉਹ ਵਿਧਾਨ ਸਭਾ ਦੇ ਪਟਲ ਤੇ ਰੱਖਾਂਗੇ ਤਾਂ ਹੀ ਸਰਕਾਰ ਦੇ ਧਿਆਨ ਚ ਆਊਗਾ, ਸਰਕਾਰ ਕੰਮ ਤਾਂ ਕਰੂਗੀ। ਇਸ ਕਰਕੇ ਸਰਕਾਰ ਦੇ ਧਿਆਨ ਚ ਲਿਆਂਦਾ, ਮਾਨਯੋਗ ਸਪੀਕਰ ਸਾਹਿਬ ਦੇ ਨੌਲੇਜ ਚ ਤਾਂ ਲਿਆਂਦਾ ਵੀ ਇਹਨਾਂ ਬੱਚਿਆਂ ਲਈ ਆਹ ਗੱਲੋਂ ਆਹ ਖਤਰਾ ਵਾ, ਇਹਨਾਂ ਦੇ ਲਈ ਜਿਹੜੇ ਡੌਗ ਆ ਅਵਾਰਾ, ਇਹਨਾਂ ਲਈ ਅਲੱਗ ਹਾਊਸ ਬਣਾ ਕੇ ਉੱਥੇ ਸੇਵਾ ਕਰਨ ਲੋਕ, ਜਿਨ੍ਹਾਂ ਨੇ ਦੁੱਧ ਪਾਉਣਾ ਜਾਂ ਜਿਹਨੇ ਕੋਈ ਡੌਗ ਦੀ ਸੇਵਾ ਕਰਨੀ ਆ, ਉੱਥੇ ਜਾਇਆ ਕਰਨ, ਉੱਥੇ ਜਾ ਕੇ ਪਾਇਆ ਆਇਆ ਕਰਨ। ਇਹ ਬੱਚੇ ਤਾਂ ਸਾਡੇ ਸੇਫ ਆਊਗੇ ਨਾ। ਹੁਣ ਮਾਵਾਂ ਬੱਸ ਵਾਲਾ ਬਾਹਰੋਂ ਗਲੀ ਦੇ ਲਾਹ ਕੇ ਚੱਲ ਜਾਂਦਾ ਵਾ, ਇਹ ਬੱਚੇ ਘਰ ਆਉਂਦੇ ਹੁੰਦੇ ਆ, ਬਸਤਾ ਟੰਗਿਆ ਹੁੰਦਾ, ਉਹ ਸ਼ੱਕ ਦੀ ਨਿਗਾਹ ਨਾਲ ਬੱਚੇ ਦੇ ਮਗਰ ਪੈਂਦੇ ਆ, ਬੱਚਾ ਘਬਰਾ ਜਾਂਦਾ ਵਾ। ਜਦੋਂ ਘਬਰਾ ਜਾਂਦਾ ਫਿਰ ਚਾਰ ਪੰਜ ਕੁੱਤੇ ਇੱਕ ਬੱਚੇ ਨੂੰ ਨੋਚ ਲੈਣ ਤੇ ਇਹਦੇ ਕੋਲ ਹੁੰਦਾ ਕੀ ਆ ਜਵਾਕ ਕੋਲ ਸਿਵਾਇ ਚੀਕਾਂ ਮਾਰਨ ਤੋਂ? ਇਸ ਕਰਕੇ ਇਹਨਾਂ ਦੀ ਆਵਾਜ਼ ਉਠਾਈ ਆ, ਸਰਕਾਰ ਜਲਦੀ ਇਹਦੇ ਉੱਤੇ ਹੁਣ ਆਪਣਾ ਕਰੂਗੀ ਕੰਮ।
ਆਉਣ ਵਾਲੇ ਲੋਕ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਸਾਰੇ ਕਾਰਜਕਰਤਾ ਤੁਸੀਂ ਬਿਲਕੁਲ ਤਿਆਰ ਬਰ ਤਿਆਰ ਹੋ?
ਦੇਖੋ, ਚੋਣਾਂ ਲਈ ਹਮੇਸ਼ਾ ਬੰਦਾ ਤਿਆਰ ਹੁੰਦਾ। ਤਿਆਰ ਉਹ ਹੋਵੇ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ, ਤਿਆਰ ਉਹ ਹੋਵੇ ਜਿਹਨੇ ਕੋਈ ਕੁਛ ਕਿਸੇ ਦਾ ਲੋਕਾਂ ਦਾ ਸਵਾਰਿਆ ਹੋਵੇ। ਜਿਹਨੇ ਕੰਮ ਨਹੀਂ ਕਰਨਾ ਉਹ ਤਾਂ ਹੱਥ ਤਾਂ ਜਦੋਂ ਮਰਜ਼ੀ ਜੋੜ ਲਓ, ਲੋਕ ਖੜ੍ਹੇ ਆ। ਲੋਕ ਅੱਜ ਕੱਲ੍ਹ ਬੱਚੇ ਜਾਣਦੇ ਆ, ਜਿਹੜੇ ਅੱਜ ਦੀ ਪੀੜ੍ਹੀ ਆ ਸਾਡੀ, ਇਹ ਸਭ ਜਾਣਦੀ ਆ ਵੀ ਇਹ ਬੰਦਾ ਸਾਡਾ ਕੰਮ ਕਰੂਗਾ ਕਿ ਨਹੀਂ ਕਰੂਗਾ। ਜਿਨ੍ਹਾਂ ਨੇ ਆਪਣੇ ਢਿੱਡ ਭਰਨੇ ਆ, ਉਹਨਾਂ ਨੂੰ ਲੋਕਾਂ ਹੀ ਜਾਣਨ ਲੱਗ ਪਏ ਵੀ ਇਹ ਤਾਂ ਆਪਣੇ ਬੱਚਿਆਂ ਲਈ, ਉਹ ਸਾਡੇ ਬੱਚਿਆਂ ਦਾ ਹੱਕ ਖੋਹ ਕੇ ਆਪਣੇ ਜਵਾਕਾਂ ਲਈ ਲੈ ਕੇ ਜਾਊਗਾ, ਤਾਂ ਹੀ ਲੋਕਾਂ ਨੇ ਘਰ ਬਿਠਾਇਆ ਉਹਨਾਂ ਨੂੰ।
ਸੋ ਇਹ ਸਨ ਲੁਧਿਆਣਾ ਸੈਂਟਰਲ ਤੋਂ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਦਾ ਸੀ ਕੀ ਗੱਲ ਵਿਧਾਨ ਸਭਾ ਦੇ ਵਿੱਚ ਜਿਹੜੀ ਆਵਾਰਾ ਕੁੱਤਿਆਂ ਦੀ ਜਿਹੜੀ ਆਵਾਜ਼ ਚੁੱਕੀ ਸੀ, ਇੱਕ ਮੁੱਦਾ ਉਠਾਇਆ ਸੀ, ਤਾਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੇ ਇਸੇ ਗੱਲ ਨੂੰ ਜਿਹੜੀ ਬਿਲਕੁਲ ਹਾਮੀ ਭਰੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਵਾਰਾ ਕੁੱਤਿਆਂ ਦੀ ਜਿਹੜੀ ਸਮੱਸਿਆ ਹੈਗੀ ਆ ਲੁਧਿਆਣਾ ਦੇ ਸ਼ਹਿਰ ਦੇ ਵਿੱਚ, ਉਹਨੂੰ ਜਲਦੀ ਉਸ ਦਾ ਨਿਪਟਾਰਾ ਕੀਤਾ ਜਾਵੇਗਾ ਤਾਂ ਕਿ ਜਿਹੜੇ ਸ਼ਹਿਰ ਦੇ ਬੱਚੇ ਆ ਉਹ ਸੇਫ ਰਹਿ ਸਕਣ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੀ ਜਿਹੜੀ ਲੋਕ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਵਾਲੀ ਸਿੱਧੀ ਸਪਸ਼ਟ ਗੱਲ ਆਖੀ ਹੈ, ਜਿਹੜਾ ਵਿਧਾਇਕ ਕੰਮ ਕਰੂਗਾ, ਜਨਤਾ ਉਸ ਨੂੰ ਹੀ ਮਤ ਦਊਗੀ, ਜਿਹੜਾ ਚਾਹੇ ਉਹ ਸਾਡੀ ਪਾਰਟੀ ਦਾ ਬੰਦਾ ਕਿਉਂ ਨਾ ਹੋਵੇ, ਆਮ ਆਦਮੀ, ਅਗਰ ਉਹ ਕੰਮ ਨਹੀਂ ਕਰੂਗਾ ਤੇ ਜਨਤਾ ਉਹਨੂੰ ਹਮੇਸ਼ਾ ਨਕਾਰੂਗੀ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, Dainik Savera TV, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।